ਨਮਸਕਾਰ, sach kahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਮਹਾਰਾਸ਼ਟਰ ਵਿੱਚ ਮਰਾਠਾ ਆਰਕਸ਼ਣ ਅੰਦੋਲਨ ਖਤਮ, ਸਰਕਾਰ ਨੇ ਮਨੋਜ ਜਰਾਂਗੇ ਨੂੰ ਅਧਿਆਦੇਸ਼ ਦਾ ਡਰਾਫਟ ਭੇਜਿਆ, ਪੜ੍ਹਕਰ ਬੋਲੇ ਸਾਡੀ ਮੰਗਾਂ ਸਰਕਾਰ ਨੇ ਮੰਨੀਆਂ। ਦੱਸ ਦਈਏ ਕਿ ਮਨੋਜ ਨੇ ਵੀਹ ਜਨਵਰੀ ਨੂੰ ਜਾਲਨਾ ਤੋਂ ਮੁੰਬਈ ਤੱਕ ਸ਼ੁਰੂ ਕੀਤੀ ਸੀ ਪਦਯਾਤਰਾ, ਜਿਸ ਦੇ ਬਾਅਦ ਮਹਾਰਾਸ਼ਟਰ ਦੀ ਏਕਨਾਥ ਸ਼ਿੰਦੇ ਸਰਕਾਰ ਨੇ ਮਰਾਠਾ ਆਰਕਸ਼ਣ ਦੇ ਮੁੱਦੇ ਤੇ ਅੰਦੋਲਨਕਾਰੀਆਂ ਦੀ ਮੰਗਾਂ ਨੂੰ ਸਵੀਕਾਰ ਕਰਦੇ ਹੋਏ ਉਹਨਾਂ ਨੂੰ ਦਿੱਤੀ ਸੀ ਰਾਹਤ। ਰਾਜਸਥਾਨ, ਬਿਹਾਰ ਵਿੱਚ ਮੌਸਮ ਵਿਭਾਗ ਨੇ ਦਿੱਤੀ ਸ਼ੀਤਲਹਿਰ ਦੀ ਚੇਤਾਵਨੀ। Haryana ਦੇ ਹਿਸਾਰ ਵਿੱਚ ਪਾਰਾ ਦੋ ਪੁਆਇੰਟ ਸੱਤ ਡਿਗਰੀ ਪਹੁੰਚਿਆ। ਦਿੱਲੀ ਵਿੱਚ ਸੰਘਣੀ ਧੁੰਦ ਦੇ ਕਾਰਨ ਕਈ ਟ੍ਰੇਨਾਂ ਦਾ ਸਮਾਂ ਹੋਇਆ ਪ੍ਰਭਾਵਿਤ। ਉੱਤਰਾਖੰਡ, Punjab, Haryana, ਉੱਤਰ ਪ੍ਰਦੇਸ਼, ਓਡੀਸ਼ਾ ਅਤੇ ਬਿਹਾਰ ਵਿੱਚ ਕੋਲਡ ਵੇਵ ਦਾ ਮੌਸਮ ਵਿਭਾਗ ਨੇ ਜਾਰੀ ਕੀਤਾ ਅਲਰਟ। MSG Bhartiya ਖੇਡ ਪਿੰਡ ਵਿੱਚ ਸ਼ਾਹ ਸਤਨਾਮ ਜੀ greens welfare force wing ਨੂੰ ਸਮਰਪਿਤ ਰਾਸ਼ਟਰੀ ਖੇਡਾਂ ਵਿੱਚ ਖਿਡਾਰੀਆਂ ਨੇ ਦਿਖਾਇਆ ਦਮਖਮ। Punjab, Haryana, ਰਾਜਸਥਾਨ, ਛੱਤੀਸਗੜ੍ਹ, ਗੁਜਰਾਤ, ਉੱਤਰ ਪ੍ਰਦੇਸ਼, ਮਹਾਰਾਸ਼ਟਰ ਸਮੇਤ ਹੋਰ ਸੂਬਿਆਂ ਤੋਂ ਟੀਮਾਂ ਨੇ ਲਿਆ ਭਾਗ। ਖੇਡ ਪ੍ਰਤੀਯੋਗਿਤਾ ਵਿੱਚ ਹਰ ਵਰਗ ਤੋਂ ਮਹਿਲਾਵਾਂ, ਪੁਰਸ਼ ਦੀ ਟੀਮਾਂ ਨੇ ਦਿਖਾਇਆ ਮੈਦਾਨ ਵਿੱਚ ਆਪਣਾ ਹੁਨਰ। delhi police ਦੇ ਐਸਐਸਪੀ ਯਸ਼ਪਾਲ ਸਿੰਘ ਦੇ ਬੇਟੇ ਲਕਸ਼ਿਆ ਚੌਹਾਨ ਦਾ ਹੱਤਿਆ ਦਾ ਮਾਮਲਾ ਆਇਆ ਸਾਹਮਣੇ। ਲਕਸ਼ਿਆ ਦੇ ਦੋ ਦੋਸਤ ਅਭਿਸ਼ੇਕ ਅਤੇ ਵਿਕਾਸ ਤੇ ਲਗਾਇਆ ਗਿਆ ਹੱਤਿਆ ਦਾ ਆਰੋਪ। ਦੱਸਿਆ ਜਾ ਰਿਹਾ ਕਿ ਕਰਜ਼ ਨੂੰ ਲੈ ਕੇ ਵਿਵਾਦ ਦੇ ਚਲਦੇ ਦੋਸਤਾਂ ਨੇ ਲਕਸ਼ਿਆ ਨੂੰ ਨਹਿਰ ਵਿੱਚ ਸਿੱਟ ਕੇ ਕਤਲ ਕਰ ਦਿੱਤਾ। ਪੁਲਿਸ ਨੇ ਆਰੋਪੀ ਅਭਿਸ਼ੇਕ ਨੂੰ ਹਿਰਾਸਤ ਵਿੱਚ ਲੈ ਕੇ ਅਗਲੇਰੀ ਜਾਂਚ ਕੀਤੀ ਸ਼ੁਰੂ। ਕਲਕੱਤਾ high court ਦੇ ਦੋ ਜੱਜ ਆਪਸ ਵਿੱਚ ਭਿੜੇ, cbi ਜਾਂਚ ਨੂੰ ਲੈ ਕੇ ਹੋਇਆ ਟਕਰਾਅ, supreme court ਪਹੁੰਚਿਆ ਮਾਮਲਾ। ਦੱਸਿਆ ਜਾ ਰਿਹਾ ਕਿ ਜਸਟਿਸ ਅਭਿਜੀਤ ਨੇ ਜਸਟਿਸ ਸੋਮੇਨ ਸੇਨ ਤੇ ਪਾਰਟੀ ਵਿਸ਼ੇਸ਼ ਨੂੰ ਫਾਇਦਾ ਪਹੁੰਚਾਉਣ ਦੇ ਲਗਾਏ ਹਨ ਆਰੋਪ। ਇਸ ਮਾਮਲੇ ਵਿੱਚ ਸਤਾਈ ਜਨਵਰੀ ਨੂੰ ਹੋਵੇਗੀ ਵਿਸ਼ੇਸ਼ ਸੁਣਵਾਈ, ਜਿਸ ਵਿੱਚ ਪੰਜ ਜੱਜਾਂ ਦੀ ਬੈਂਚ ਹੋਏਗੀ ਸ਼ਾਮਿਲ। Haryana ਵਿੱਚ ਆਮ ਆਦਮੀ ਪਾਰਟੀ ਦੇ ਕੋਲ ਚਿਹਰਿਆਂ ਦਾ ਸੰਕਟ। ਅਜੇ ਪਾਰਟੀ ਵਿੱਚ ਸਿਰਫ ਦੋ ਵੱਡੇ ਚਿਹਰੇ ਹਨ, ਜਿਸ ਵਿੱਚ ਸੂਬਾ ਅਧਿਅਕਸ਼ ਡਾਕਟਰ ਸੁਸ਼ੀਲ ਗੁਪਤਾ ਅਤੇ ਵਰਿਸ਼ਠ ਉਪਾਧਿਅਕਸ਼ ਅਨੁਰਾਗ ਢਾਂਡਾ ਹਨ ਸ਼ਾਮਿਲ। ਇੱਕ ਮਹੀਨੇ ਦੇ ਦਰਮਿਆਨ ਪਾਰਟੀ ਦੇ ਤਿੰਨ ਵੱਡੇ ਚਿਹਰੇ ਦੂਜੇ ਦਲਾਂ ਦੇ ਵਿੱਚ ਹੋ ਚੁੱਕੇ ਨੇ ਸ਼ਾਮਿਲ, ਜਿਸ ਵਿੱਚ ਸਾਬਕਾ ਮੰਤਰੀ ਨਿਰਮਲ ਅਤੇ ਉਹਨਾਂ ਦੀ ਬੇਟੀ ਚਿੱਤਰਾ ਸਵਾਰਾ ਕਾਂਗਰਸ ਪਾਰਟੀ ਤੋਂ ਲੈ ਚੁੱਕੀ ਹੈ ਸਦੱਸਤਾ। ਉੱਥੇ ਚੋਣ ਕੈਂਪੇਨ ਕਮੇਟੀ ਦੇ ਚੇਅਰਮੈਨ ਅਸ਼ੋਕ ਤੰਵਰ ਵੀ ਆਮ ਆਦਮੀ ਛੱਡ ਕੇ ਭਾਜਪਾ ਵਿੱਚ ਹੋ ਚੁੱਕੇ ਨੇ ਸ਼ਾਮਿਲ। ਅੰਬਾਲਾ ਵਿੱਚ ਈ ਰਿਕਸ਼ਾ ਚਾਲਕ ਦੇ ਬੈਂਕ ਵਿੱਚ ਚੱਲੇ ਬਾਰਾਂ ਲੋਨ, ਤਿੰਨ ਸੌ ਚਾਰ ਸੌ ਰੁਪਏ ਕਮਾਉਣ ਵਾਲੇ ਈ ਰਿਕਸ਼ਾ ਚਾਲਕ ਨੇ ਡਾਕੂਮੈਂਟ ਵਿੱਚ ਦਿਖਾਈ ਫਰਜ਼ੀ ਕੰਪਨੀ, ਦੁਬਾਰਾ ਬੈਂਕ ਵਿੱਚ ਲੋਨ ਲੈਣ ਪਹੁੰਚਿਆ ਤਾਂ ਜਾਂਚ ਵਿੱਚ ਹੋਇਆ ਵੱਡਾ ਖੁਲਾਸਾ। ਸੁਰਿੰਦਰ ਨਗਰ ਵਿੱਚ ਕਿਰਾਏ ਦੇ ਮਕਾਨ ਵਿੱਚ ਰਹਿ ਰਹੇ ਕ੍ਰਿਸ਼ਨ ਲਾਲ ਤੇ ਪੁਲਿਸ ਨੇ ਕੀਤਾ ਮਾਮਲਾ ਦਰਜ। ਪੰਜਾਬ ਦੇ ਹੁਸ਼ਿਆਰਪੁਰ ਵਿੱਚ ਦੇਰ ਰਾਤ ਦਰਦਨਾਕ ਸੜਕ ਹਾਦਸਾ, ਪੰਜ ਨੌਜਵਾਨਾਂ ਨੂੰ ਜਿੰਦਾ ਜਲਣ ਨਾਲ ਹੋਈ ਮੌਤ। ਇਹ ਸਾਰੇ ਕਾਰ ਵਿੱਚ ਸਵਾਰ ਹੋ ਕੇ ਜਾ ਰਹੇ ਸਨ। ਪਠਾਨਕੋਟ ਹਾਈਵੇ ਤੇ ਟਰੱਕ ਦੇ ਨਾਲ ਭਿੜਨ ਦੇ ਬਾਅਦ ਕਾਰ ਵਿੱਚ ਹੋਇਆ ਜ਼ੋਰਦਾਰ ਧਮਾਕਾ, ਅੱਗ ਲੱਗਣ ਦੇ ਨਾਲ ਸਾਰੇ ਨੇ ਦਮ ਤੋੜ ਦਿੱਤਾ। ਰਿਸ਼ਵ, ਇੰਦਰ, ਰਾਜੂ, ਅਭੀ ਅਤੇ ਅੰਕਿਤ ਕੁਮਾਰ ਦੇ ਰੂਪ ਵਿੱਚ ਹੋਈ ਮ੍ਰਿਤਕਾਂ ਦੀ ਪਹਿਚਾਣ। ਪੰਜਾਬ ਦੇ ਸ਼ਹਿਰੀ ਏਰੀਆ ਵਿੱਚ ਰਹਿਣ ਵਾਲੇ ਲੋਕਾਂ ਨੂੰ ਪੰਜਾਬ ਸਰਕਾਰ ਦੇ ਰਹੀ ਰਾਹਤ। ਮੁੱਖ ਮੰਤਰੀ ਮਾਨ ਨੇ ਘਰ ਬਣਾਉਣ ਸੰਬੰਧੀ ਨਿਯਮਾਂ ਦੇ ਵਿੱਚ ਕੀਤਾ ਬਦਲਾਅ। ਨਿਯਮਾਂ ਦੇ ਮੁਤਾਬਕ ਹੁਣ ਲੋਕਾਂ ਨੂੰ ਪੰਜ ਸੌ ਵਰਗ ਗਜ ਤੱਕ ਦੇ ਰਿਹਾਇਸ਼ੀ ਇਮਾਰਤਾਂ ਦੇ ਨਕਸ਼ੇ ਨੂੰ ਮਨਜ਼ੂਰੀ ਦੇ ਲਈ ਦਫ਼ਤਰਾਂ ਤੇ ਨਹੀਂ ਕੱਟਣੇ ਪੈਣਗੇ ਚੱਕਰ। ਭਗਵੰਤ ਮਾਨ ਦੇ ਇਸ ਫੈਸਲੇ ਦਾ ਲੋਕਾਂ ਨੇ ਕੀਤਾ ਸਵਾਗਤ। ਪੰਜਾਬ ਦੇ ਜੇਲ੍ਹਾਂ ਵਿੱਚ ਲੱਗਣਗੇ ਫੁੱਟ ਬਾਡੀ ਸਕੈਨਰ, ਮੋਬਾਈਲ ਨਸ਼ੇ ਦੀ ਐਂਟਰੀ ਹੋਏਗੀ ਬੰਦ, ਪੰਦਰਾਂ ਦਿਨ ਵਿੱਚ high court ਵਿੱਚ ਦੇਣੀ ਹੈ ਸਟੇਟਸ ਰਿਪੋਰਟ। ਦੱਸ ਦਈਏ ਕਿ Punjab and Haryana high court ਦੀ ਸਖਤੀ ਦੇ ਬਾਅਦ ਪੰਜਾਬ ਪੁਲਿਸ ਨੇ ਜੇਲ੍ਹਾਂ ਦੀ ਸੁਰੱਖਿਆ ਨੂੰ ਵਧਾਉਣ ਦਾ ਲਿਆ ਫੈਸਲਾ। ਜੇਲ੍ਹਾਂ ਵਿੱਚ ਹੁਣ ਏਅਰਪੋਰਟ ਦੀ ਤਰਜ਼ ਤੇ ਫੁੱਲ ਬਾਡੀ ਸਕੈਨਰ ਅਤੇ ਹੋਰ ਉਪਕਰਨ ਲਗਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਫਿਲਹਾਲ ਇਸ News bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sach kahoon Punjabi ਚੈਨਲ।